ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਉੱਤੇ, ਫੇਸਬੁੱਕ ਉੱਤੇ, YouTube ਉੱਤੇ, ਜੋ ਕਿ ਭਾਬੀ ਕਮਲ ਕੌਰ ਸੀ, ਜੋ ਉਸ ਦੀ ਡੈਥ ਹੋ ਚੁੱਕੀ ਹੈ। ਇਹ ਵੀਡੀਓ ਅੱਜ ਵਾਇਰਲ ਹੋ ਰਹੀ ਆ ਕਿਉਂਕਿ ਅੱਜ ਹੀ ਉਸ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲੀ ਆ। ਆਪਾਂ ਤੁਹਾਨੂੰ ਦੱਸ ਦਈਏ ਕਿ ਜੋ ਕਮਲ ਕੌਰ ਹੈ, ਉਹ ਲੁਧਿਆਣਾ ਦੀ ਰਹਿਣ ਵਾਲੀ ਹੈ, ਪਰ ਉਸ ਦੀ ਬਠਿੰਡਾ ਵਿਖੇ ਉਸ ਆਦੇਸ਼ ਹਸਪੀਟਲ ਦੇ ਜੋ ਬਾਹਰ ਹੈ ਪਾਰਕਿੰਗ ਦੇ ਵਿੱਚ, ਉਸ ਦੀ ਨੈਸ਼ਨਲ ਹਾਈਵੇ ਤੇ ਪਾਰਕਿੰਗ ਸੀ, ਉਸ ਦੇ ਵਿੱਚੋਂ ਉਸ ਦੀ ਲਾਸ਼ ਮਿਲੀ ਗਈ ਹੈ ਅਤੇ ਉਸ ਦੀ ਪਛਾਣ Kamal kaur bhabhi ਵਜੋਂ ਹੋਈ ਆ। ਤੇ ਗੱਡੀ ਵਿੱਚੋਂ ਬਦਬੂ ਹੋਣ ਦੇ ਕਾਰਨ ਲੋਕਾਂ ਨੂੰ ਇਸ ਚੀਜ਼ ਦਾ ਪਤਾ ਲੱਗਿਆ, ਕਿਉਂਕਿ ਉਹ ਨੌ ਤਰੀਕ ਨੂੰ ਹੀ ਆਪਣੇ ਘਰ ਤੋਂ, ਯਾਨੀ ਕਿ ਲੁਧਿਆਣਾ ਤੋਂ ਉਹ ਚਲੀ ਗਈ ਸੀ। ਆਪਣੇ ਮੰਮੀ ਹੁਣਾਂ ਨੂੰ ਕਹਿ ਕੇ ਗਈ ਸੀ ਕਿ ਮੈਂ ਇੱਕ ਸ਼ੂਟ ਤੇ ਲੁਧਿਆਣੇ ਜਾ ਰਹੀ ਹਾਂ। ਤਾਂ ਉਸ ਤੋਂ ਨੌ ਤਰੀਕ ਤੋਂ ਬਾਅਦ ਉਸ ਦਾ ਕੋਈ ਫੋਨ ਨਹੀਂ ਆਇਆ, ਕੋਈ ਅਤਾ ਪਤਾ ਨਹੀਂ ਸੀਗਾ। ਪਰ ਜਦੋਂ ਬੀਤੀ ਰਾਤ ਪਤਾ ਲੱਗਿਆ ਕਿ ਹਸਪੀਟਲ ਦੇ ਬਾਹਰ ਜੋ ਪਾਰਕਿੰਗ ਹੈ, ਉੱਥੋਂ ਦੇ ਲੋਕਾਂ ਨੂੰ ਬਦਬੂ ਮਾਰੀ, ਜਦੋਂ ਗੱਡੀ ਵਿੱਚੋਂ ਗੰਦਾ ਲਾਸ਼ ਦਾ ਖੂਨ, ਸੜੇ ਸੜਿਆ ਹੋਇਆ ਖੂਨ ਬਾਹਰ ਆਇਆ, ਤਾਂ ਉਦੋਂ ਲੋਕਾਂ ਨੇ ਜਦੋਂ ਵੇਖਿਆ ਤਾਂ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਕਿ ਇੱਦਾਂ ਕਰਕੇ। ਫਿਰ ਪੁਲਿਸ ਆਈ, ਉਹਨਾਂ ਨੇ ਤਹਿਕੀਕਾਤ ਕੀਤੀ ਤਾਂ ਉਹਨਾਂ ਨੇ ਦੇਖਿਆ ਕਿ ਪਿਛਲੀ ਸੀਟ ਉੱਤੇ ਇੱਕ ਲੜਕੀ ਪਈ ਹੋਈ ਹੈ ਜੋ ਕਿ ਖਤਮ ਹੋ ਚੁੱਕੀ ਹੈ, ਤੇ ਬਾਅਦ ਵਿੱਚ ਉਸ ਦੀ ਪਹਿਚਾਣ ਕਮਲ ਕੌਰ ਵੱਲੋਂ ਹੋਈ ਹੈ। ਆਪਾਂ ਤੁਹਾਨੂੰ ਦੱਸ ਦਈਏ ਕਿ ਉਸ ਦੀ ਫੈਮਿਲੀ ਦੇ ਵਿੱਚ ਉਸ ਦੇ ਪਿਤਾ ਦੀ ਡੈਥ ਬਹੁਤ ਟਾਈਮ ਪਹਿਲਾਂ ਹੀ ਹੋ ਚੁੱਕੀ ਸੀਗੀ। ਉਸ ਦੀ ਫੈਮਿਲੀ ਦੇ ਵਿੱਚ ਉਸ ਦੀ ਮਾਤਾ ਵਾ ਤੇ ਤਿੰਨ ਭੈਣਾਂ ਵਾ ਤੇ ਦੋ ਭਰਾ ਵਾ। ਵੱਡੀ ਭੈਣ ਦਾ ਵਿਆਹ ਹੋਇਆ ਹੋਇਆ ਵਾ ਤੇ ਦੋ ਭੈਣਾਂ ਤੇ ਦੋ ਭਰਾ ਇਹ ਕੁਆਰੇ ਹੀ ਸਨ। ਕਮਲ ਕੌਰ ਦਾ ਵੀ ਅਜੇ ਵਿਆਹ ਨਹੀਂ ਹੋਇਆ ਸੀ, ਪਰ ਅਜੇ ਤੱਕ ਉਸ ਦੀ ਮੌਤ ਦਾ ਕੋਈ ਕਾਰਨ ਨਹੀਂ ਪਤਾ ਲੱਗ ਪਾਇਆ, ਕਿਉਂਕਿ ਬਹੁਤ ਸਾਰੇ ਲੋਕ ਉਸ ਨੂੰ ਉਸ ਦੇ ਸੋਸ਼ਲ ਮੀਡੀਆ ਉੱਤੇ ਗਲਤ ਕੰਟੈਂਟ ਬਣਾਉਣ ਕਰਕੇ ਲੋਕ ਉਸ ਤੋਂ ਅੱਕੇ ਵੀ ਪਏ ਸੀ, ਜਿਸ ਦੇ ਕਾਰਨ ਜੋ ਨਿਹੰਗ ਸਿੰਘ ਸੀਗੇ ਉਹ ਵੀ ਉਹਨਾਂ ਨੂੰ ਵਾਰਨਿੰਗ ਦਿੰਦੇ ਹੀ ਸੀਗੇ ਕਿ ਤੂੰ ਇਸ ਕੰਮ ਤੋਂ ਹਟ ਜਾ, ਪਰ ਕਿਤੇ ਨਾ ਕਿਤੇ ਉਸਨੇ ਵੀ ਇਸ ਕੰਮ ਤੋਂ ਆਪਣਾ ਬਚਾਅ ਨਹੀਂ ਕੀਤਾ। ਸ਼ਾਇਦ ਇਸ ਦੇ ਕਾਰਨ ਹੀ ਕਹਿ ਸਕਦੇ ਹਾਂ ਆਪਾਂ ਕਿ ਉਸ ਨੂੰ ਜਾਂ ਉਸਦੀ ਉਸ ਨੂੰ ਮਾਰ ਮੁਕਾਇਆ ਗਿਆ, ਪਰ ਅਜੇ ਤੱਕ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਕਿ ਜਾਂ ਉਸਨੇ ਸੁਸਾਈਡ ਹੀ ਕੀਤਾ ਹੈ ਜਾਂ ਉਸ ਨੂੰ ਕਿਸੇ ਨੇ ਮਾਰਿਆ ਹੈ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਉਸ ਦੀ ਮੰਮੀ ਦੇ ਇਹ ਬਿਆਨ ਸੀ ਕਿ ਉਹ ਸ਼ੂਟ ਲਈ ਲੁਧਿਆਣੇ ਗਈ ਹੈ, ਪਰ ਉਸ ਦੀ ਜੋ ਭੈਣ ਆ ਉਸ ਦੇ ਬਿਆਨ ਸਾਹਮਣੇ ਆਏ ਆ ਤੇ ਉਸ ਦੀ ਭੈਣ ਕਹਿ ਰਹੀ ਹੈ ਕਿ ਮੇਰੀ ਭੈਣ ਗੱਡੀ ਦੀ ਸਰਵਿਸ ਕਰਾਉਣ ਲਈ ਲੁਧਿਆਣੇ ਗਈ ਸੀ। ਉਹ ਕਹਿੰਦੀ ਸੀ ਉੱਥੇ ਮੇਰਾ ਫਰੈਂਡ ਆ ਵੀ ਮੇਰਾ ਉੱਥੇ ਹੈਗਾ ਵਾ ਤੇ ਉਹ ਉੱਥੋਂ ਹੀ ਮੈਂ ਗੱਡੀ ਦੀ ਸਰਵਿਸ ਕਰਾਉਣੀ ਆ, ਵੀ ਗੱਡੀ ਠੀਕ ਕਰਾਉਣ ਲਈ ਗਈ ਹੋਈ ਸੀ ਮੇਰੀ ਭੈਣ। ਪਰ ਉਹਨਾਂ ਦੀ ਜੋ ਗੁਆਂਢੀ ਆ ਉਹ ਕਹਿ ਰਹੇ ਆ ਕਿ ਬੰਗਲਾ ਖੱਤਰੀ ਮਾਤਾ ਦੇ ਉਹ ਗਈ ਹੋਈ ਸੀ। ਕਿਸੇ ਦੇ ਵੀ ਬਿਆਨ ਅਜੇ ਨਹੀਂ ਮਿਲ ਰਹੇ ਤੇ।
ਉਮੀਦ ਕਰਦੇ ਹਾਂ ਕਿ ਜਲਦੀ ਹੀ ਜੋ ਵੀ ਸੱਚ ਆ, ਜਾਂ ਉਸ ਨੂੰ ਕਿਸੇ ਨੇ ਮਾਰਿਆ ਹੈ ਜਾਂ ਉਸ ਨੇ ਖੁਦ ਸੁਸਾਈਡ ਕੀਤਾ ਹੈ, ਜਲਦੀ ਹੀ ਆਪਣੇ ਸਾਹਮਣੇ ਆਊਗਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਅਪਡੇਟ ਜਾਣਨ ਲਈ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।